ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਵਧੇਰੇ ਇਮੀਗ੍ਰੇਸ਼ਨ ਨੂੰ ਲੈ ਕੇ ਲੋਕਾਂ ਦਾ ਸਮਰਥਨ ਹੇਠਾਂ ਡਿੱਗਿਆ, ਲੋਕਾਂ ਦੀ ਰਾਏ ਇਮੀਗ੍ਰੇਸ਼ਨ ਬਾਰੇ ਬਹੁਤ ਤੇਜ਼ੀ ਨਾਲ ਬਦਲ ਰਹੀ। ਮਾਪਿਆਂ ਤੇ ਦਾਦਾ-ਦਾਦੀ ਨੂੰ ਕੈਨੇਡਾ ਬੁਲਾਉਣ ਦੇ ਨੇ ਕਈ ਤਰੀਕੇ, ਟੈਂਪੋਰੈਰੀ ਤੇ ਪਰਮਾਨੈਂਟ ਤੌਰ ਤੇ ਮਾਪਿਆਂ ਨੂੰ ਸੱਦਿਆ ਜਾ ਸਕਦਾ ਹੈ। ਕੈਨੇਡਾ ਪੋਸਟ ਦੀ ਮੁਲਾਜ਼ਮ ਯੂਨੀਅਨ ਨੇ ਦਿੱਤੀ ਸਖਤ ਚੇਤਾਵਨੀ, ਸੋਮਵਾਰ ਤੋਂ ਵਪਾਰਕ ਫਲਾਇਰਸ ਦੀ ਵੰਡ ਨਹੀਂ ਕਰਨਗੇ ਮੁਲਾਜ਼ਮ। ਕੈਨੇਡਾ 'ਚ ਸਿੱਖਾਂ ਉੱਤੇ ਮੁੜ ਮੰਡਰਾ ਰਿਹਾ ਹੈ ਨਵਾਂ ਖਤਰਾ, ਆਰਸੀਐਮਪੀ ਵੱਲੋਂ ਇੰਦਰਜੀਤ ਸਿੰਘ ਗੋਸਲ ਨੂੰ ਖਤਰੇ ਤੋਂ ਕੀਤਾ ਗਿਆ ਆਗਾਹ। ਕੈਨੇਡਾ 'ਚ ਲੰਬੇ ਸਮੇਂ ਤੋਂ ਇਮੀਗ੍ਰੇਸ਼ਨ ਨੂੰ ਇੱਕ ਚੰਗੀ ਚੀਜ਼ ਮੰਨਿਆ ਜਾਂਦਾ ਸੀ, ਪਰ ਹੁਣ ਨਵਾਂ ਡਾਟਾ ਦੱਸਦਾ ਹੈ ਕਿ ਲੋਕਾਂ ਦੀ ਰਾਏ ਇਸ ਬਾਰੇ ਬਿਲਕੁਲ ਤੇਜ਼ੀ ਨਾਲ ਬਦਲ ਰਹੀ ਹੈ। ਕਈ ਸਾਲਾਂ ਤੋਂ ਇਮੀਗ੍ਰੇਸ਼ਨ ਤੇ ਸਿਆਸਤਦਾਨ ਸਵਾਲ ਨਹੀਂ ਸੀ ਚੁੱਕਦੇ, ਪਰ ਹੁਣ ਹਾਲਾਤ ਬਦਲ ਗਏ ਨੇ ਤੇ ਸਿਆਸਤਦਾਨ ਇਸ ਬਾਰੇ ਖੁੱਲ੍ਹ ਕੇ ਗੱਲ ਕਰ ਰਹੇ ਨੇ। ਇਸ ਹਫ਼ਤੇ ਐਡਮਿੰਟਨ 'ਚ ਹੋਈ ਲਿਬਰਲ ਕਾਕਸ ਮੀਟਿੰਗ ਦੌਰਾਨ ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਇਮੀਗ੍ਰੇਸ਼ਨ ਦਾ ਮੌਜੂਦਾ ਪੱਧਰ ਟਿਕਾਊ ਨਹੀਂ ਹੈ ਤੇ ਹੁਣ ਨੀਤੀਆਂ ਨੂੰ ਹੋਰ ਕੇਂਦਰਿਤ ਬਣਾਉਣ ਦੀ ਲੋੜ ਹੈ। ਉਹਨਾਂ ਨੇ ਮੰਨਿਆ ਕਿ ਇਹ ਸਿਸਟਮ ਸੁਧਾਰ ਦੀ ਮੰਗ ਕਰ ਰਿਹਾ ਹੈ। ਕੰਜ਼ਰਵੇਟਿਵ ਲੀਡਰ pierre poilievre ਇਸ ਤੋਂ ਵੀ ਅੱਗੇ ਵਧੇ ਨੇ। ਉਹ ਕਹਿ ਰਹੇ ਨੇ ਕਿ ਸਰਕਾਰ ਜ਼ਿਆਦਾ ਲੋਕਾਂ ਨੂੰ ਬਹੁਤ ਤੇਜ਼ੀ ਨਾਲ ਲਿਆਈ ਹੈ। ਉਹਨਾਂ ਨੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਮੁਕੰਮਲ ਖਤਮ ਕਰਨ ਦੀ ਮੰਗ ਕੀਤੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਵੀ ਕਿਹਾ ਹੈ ਕਿ ਫੈਡਰਲ ਸਰਕਾਰ ਦੀ ਗਲਤ ਇਮੀਗ੍ਰੇਸ਼ਨ ਨੀਤੀ ਕਾਰਨ ਉਹਨਾਂ ਦੇ ਸੂਬੇ 'ਚ ਹੋਮਲੈਸ ਸ਼ੈਲਟਰ ਅਤੇ ਫੂਡ ਬੈਂਕ ਭਰ ਗਏ ਨੇ। ਇਸ ਸਿਆਸੀ ਮੋੜ ਦੀ ਵਜ੍ਹਾ ਨਵੀਂ ਲੋਕ ਰਾਏ ਹੈ। ਨੈਨੋਜ਼ ਰਿਸਰਚ ਦੇ ਇੱਕ ਤਾਜ਼ਾ ਸਰਵੇਖਣ 'ਚ ਤਿੰਨ ਚੌਥਾਈ ਕੈਨੇਡੀਅਨਜ਼ ਨੇ ਕਿਹਾ ਹੈ ਕਿ ਨਵੇਂ ਇਮੀਗ੍ਰੈਂਟਸ ਦੀ ਗਿਣਤੀ ਘਟਾਈ ਜਾਣੀ ਚਾਹੀਦੀ ਹੈ। ਐਬੈਕਸ ਡਾਟਾ ਦੇ ਇੱਕ ਹੋਰ ਸਰਵੇਖਣ ਮੁਤਾਬਕ ਤੀਹ ਫੀਸਦ ਲੋਕਾਂ ਲਈ ਇਮੀਗ੍ਰੇਸ਼ਨ ਹੁਣ ਤਿੰਨ ਮੁੱਖ ਮੁੱਦਿਆਂ 'ਚੋਂ ਇੱਕ ਬਣ ਚੁੱਕਾ ਹੈ। ਇਹ ਬਦਲਾਅ ਸਿਰਫ ਤਿੰਨ ਸਾਲਾਂ 'ਚ ਆਇਆ ਹੈ। ਐਨਵਾਇਰੋਨਿਕਸ ਇੰਸਟੀਚਿਊਟ ਦੀ ਇੱਕ ਰਿਪੋਰਟ ਮੁਤਾਬਕ ਸੱਠ ਫੀਸਦ ਲੋਕ ਕਹਿ ਰਹੇ ਨੇ ਕਿ ਬਹੁਤ ਜ਼ਿਆਦਾ ਇਮੀਗ੍ਰੈਂਟ ਆ ਰਹੇ ਨੇ। ਅਜਿਹਾ ਸੋਚਣ ਵਾਲਿਆਂ ਦਾ ਇਹ ਪਿਛਲੇ ਪੰਜਾਹ ਸਾਲਾਂ 'ਚ ਸਭ ਤੋਂ ਉੱਚਾ ਅੰਕੜਾ ਹੈ। ਅਬੈਕਸ ਡਾਟਾ ਦੇ ਸੀਈਓ ਡੇਵਿਡ ਕੈਲੋਟੋ ਨੇ ਕਿਹਾ ਹੈ ਕਿ ਬਦਲਾਅ ਬਿਲਕੁਲ ਇੱਕ ਝਟਕੇ ਵਾਂਗ ਹੈ। ਉਹ ਕਹਿੰਦੇ ਨੇ ਕਿ ਸਿਰਫ ਦਸ ਸਾਲ ਪਹਿਲਾਂ ਹੀ ਸੀਰੀਅਨ ਰਿਫਿਊਜੀਆਂ ਦਾ ਖੁੱਲ੍ਹੀਆਂ ਬਾਹਾਂ ਨਾਲ ਸਵਾਗਤ ਕੀਤਾ ਗਿਆ ਸੀ, ਪਰ ਹੁਣ ਲੋਕ ਇਹ ਸੋਚ ਰਹੇ ਨੇ ਕਿ ਇਮੀਗ੍ਰੇਸ਼ਨ ਤੇ ਵਿਰਾਮ ਲੱਗੇ। ਕੋਲੇਟੋ ਨੇ ਕਿਹਾ ਹੈ ਕਿ ਖਾਸ ਕਰਕੇ ਨੌਜਵਾਨ ਜੋ ਕਿ ਰੁਜ਼ਗਾਰ ਅਤੇ ਘਰ ਲੈਣ ਦੀ ਮੁਸ਼ਕਲ 'ਚ ਹਨ, ਉਹ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਬੰਦ ਕਰਨ ਦੇ ਹੱਕ 'ਚ ਨੇ। ਲੋਕ ਮਹਿਸੂਸ ਕਰ ਰਹੇ ਨੇ ਕਿ ਸਰਕਾਰ ਨੇ ਇਮੀਗ੍ਰੇਸ਼ਨ ਨੂੰ ਢੰਗ ਨਾਲ ਨਹੀਂ ਸੰਭਾਲਿਆ।
ਪਿਛਲੀ ਲਿਬਰਲ ਸਰਕਾਰ ਨੇ ਕੋਵਿਡ ਤੋਂ ਬਾਅਦ ਕਾਮਿਆਂ ਦੀ ਘਾਟ ਦੇ ਮੱਦੇਨਜ਼ਰ ਗੈਰ ਅਸਥਾਈ ਨਿਵਾਸੀਆਂ ਲਈ ਨਿਯਮ ਨਰਮ ਕਰ ਦਿੱਤੇ, ਜਿਸ ਕਰਕੇ ਇੰਟਰਨੈਸ਼ਨਲ ਸਟੂਡੈਂਟ ਅਤੇ ਅਸਥਾਈ ਵਿਦੇਸ਼ੀ ਵਰਕਰਾਂ ਦੀ ਗਿਣਤੀ 'ਚ ਬੇਹੱਦ ਵਾਧਾ ਹੋਇਆ। ਦੋ ਹਜ਼ਾਰ ਤੇਈ 'ਚ ਇੱਕ ਮਿਲੀਅਨ ਤੋਂ ਵੱਧ ਸਟੱਡੀ ਪਰਮਿਟ ਜਾਰੀ ਹੋਏ। ਤਿੰਨ ਸਾਲਾਂ ਦੌਰਾਨ ਕੈਨੇਡਾ ਦੀ ਆਬਾਦੀ ਹਰੇਕ ਸਾਲ ਲਗਭਗ ਇੱਕ ਮਿਲੀਅਨ ਵਧੀ, ਜੋ ਕਿ ਵਿਕਸਿਤ ਦੇਸ਼ ਲਈ ਅਸਾਧਾਰਨ ਗਿਣਤੀ ਹੈ। ਇਸ ਨਾਲ ਹਾਊਸਿੰਗ ਅਤੇ ਹੈਲਥ ਕੇਅਰ ਲਈ ਚੁਣੌਤੀਆਂ ਵਧੀਆਂ ਤੇ ਕੈਨੇਡੀਅਨਸ ਦੇ ਸਬਰ ਦੀ ਪਰਖ ਸ਼ੁਰੂ ਹੋਈ। ਇੱਕ ਅਰਥਸ਼ਾਸਤਰੀ ਮਿਕਲ ਸਕੂਟਰਡ ਨੇ ਕਿਹਾ ਹੈ ਕਿ ਪਿਛਲੀ ਲਿਬਰਲ ਨੀਤੀਆਂ ਨੇ ਉਸ ਸਹਿਮਤੀ ਨੂੰ ਨੁਕਸਾਨ ਪਹੁੰਚਾਇਆ ਕਿ ਇਮੀਗ੍ਰੇਸ਼ਨ ਕੈਨੇਡਾ ਲਈ ਚੰਗੀ ਚੀਜ਼ ਹੈ। ਸਕੂਟਰਡ ਨੇ ਇੱਕ ਇੰਟਰਵਿਊ 'ਚ ਕਿਹਾ ਕਿ ਬਹੁਗਿਣਤੀ ਕੈਨੇਡੀਅਨਸ ਸਪਸ਼ਟ ਤੌਰ ਤੇ ਇਮੀਗ੍ਰੇਸ਼ਨ ਦੇ ਵਿਰੁੱਧ ਹੋ ਰਹੇ ਨੇ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਮੂਲਵਾਦੀ ਜਾਂ ਪ੍ਰਵਾਸੀ ਵਿਰੋਧੀ ਹਨ ਜਾਂ ਜ਼ੈਨੋਫੋਬਿਕ ਨੇ। ਉਹ ਸਿਰਫ ਉਸ ਦੇ ਵਿਰੋਧ 'ਚ ਨੇ ਜੋ ਉਹਨਾਂ ਨੇ ਦੇਖਿਆ ਹੈ। ਉਹਨਾਂ ਨੂੰ ਲੱਗਦਾ ਹੈ ਕਿ ਸਰਕਾਰ ਨੇ ਇਸ ਪ੍ਰਣਾਲੀ ਨੂੰ ਸਹੀ ਢੰਗ ਨਾਲ ਪ੍ਰਬੰਧਿਤ ਨਹੀਂ ਕੀਤਾ, ਜੋ ਕਿ ਉਹਨਾਂ ਨੇ ਸੱਚਮੁੱਚ ਨਹੀਂ ਕੀਤਾ। ਪਰ ਉਹਨਾਂ ਇਹ ਵੀ ਕਿਹਾ ਕਿ ਇਹ ਸਿਰਫ ਲਿਬਰਲਸ ਦੀ ਗਲਤੀ ਨਹੀਂ, ਕੰਜ਼ਰਵੇਟਿਵਜ਼ ਵੀ ਪਹਿਲਾਂ ਚੁੱਪ ਸਨ ਅਤੇ ਹੁਣ ਜਦੋਂ ਲੋਕਾਂ ਦੀ ਰਾਏ ਬਦਲ ਗਈ ਹੈ ਤਾਂ ਵਿਰੋਧ ਕਰ ਰਹੇ ਨੇ। ਹੁਣ ਸਰਕਾਰ ਨੇ ਕੁਝ ਕਦਮ ਚੁੱਕੇ ਨੇ, ਇੰਟਰਨੈਸ਼ਨਲ ਸਟੱਡੀ ਪਰਮਿਟ ਤੇ ਲਿਮਟ ਲਾਈ ਹੈ, ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ 'ਚ ਵੀ ਤਬਦੀਲੀਆਂ ਆ ਰਹੀਆਂ ਨੇ ਤੇ ਪਰਮਾਨੈਂਟ ਰੈਜ਼ੀਡੈਂਟਸ ਦੀ ਟਾਰਗੇਟ ਗਿਣਤੀ ਘਟਾ ਕੇ ਤਿੰਨ ਲੱਖ ਪਚਾਨਵੇਂ ਹਜ਼ਾਰ ਕਰ ਦਿੱਤੀ ਗਈ ਹੈ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰਿੰਪਲ ਗਾਰਨਰ ਨੇ ਕਿਹਾ ਹੈ ਕਿ ਉਹ ਆਪਣੀ ਪਾਰਟੀ ਦੀ ਪਾਲਿਸੀ ਦੇ ਵਿੱਚ ਇਮੀਗ੍ਰੇਸ਼ਨ ਨੂੰ ਕੇਂਦਰੀ ਮੁੱਦਾ ਬਣਾਉਣ ਵਾਲੇ ਨੇ। ਉਹਨਾਂ ਦਾ ਮਤਲਬ ਸੀ ਕਿ ਲੋਕਾਂ ਦਾ ਇਮੀਗ੍ਰੇਸ਼ਨ 'ਚ ਵਿਸ਼ਵਾਸ ਮੁੜ ਬਣਾਉਣ ਦੀ ਲੋੜ ਹੈ। ਕਾਰਨੀ ਦੀ ਕੈਬਨਿਟ 'ਚ ਵੀ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ 'ਚ ਸੁਧਾਰ ਲਿਆਉਣ ਦਾ ਦਬਾਅ ਵੱਧ ਰਿਹਾ ਹੈ। ਲਿਬਰਲ ਐਮਪੀ ਮਾਰਕ ਮਿਲਰ, ਜੋ ਕਿ ਸਾਬਕਾ ਇਮੀਗ੍ਰੇਸ਼ਨ ਮਿਨਿਸਟਰ ਨੇ, ਨੇ ਕਿਹਾ ਕਿ ਬਿਨਾਂ ਸ਼ੱਕ ਇਸ ਪ੍ਰੋਗਰਾਮ 'ਚ ਸੁਧਾਰ ਦੀ ਲੋੜ ਹੈ। ਉਹਨਾਂ ਨੇ L M I A fraud ਵਰਗੀਆਂ ਸਮੱਸਿਆਵਾਂ ਦਾ ਜ਼ਿਕਰ ਵੀ ਕੀਤਾ। ਇਹ ਪੁੱਛੇ ਜਾਣ ਤੇ ਕਿ ਇਸ ਫਾਲ 'ਚ ਕਿਸ ਤਰ੍ਹਾਂ ਦੇ ਬਦਲਾਅ ਆ ਸਕਦੇ ਨੇ, ਮੌਜੂਦਾ ਇਮੀਗ੍ਰੇਸ਼ਨ ਮੰਤਰੀ ਲੀਨਾ ਡੈਬ ਦੇ ਬੁਲਾਰੇ ਨੇ ਕਿਹਾ ਕਿ ਉਹ ਭਵਿੱਖ ਦੀ ਨੀਤੀਗਤ ਫੈਸਲਿਆਂ ਤੇ ਅੰਦਾਜ਼ਾ ਨਹੀਂ ਲਗਾ ਸਕਦੀ, ਪਰ ਉਹਨਾਂ ਕਿਹਾ ਕਿ ਇਮੀਗ੍ਰੇਸ਼ਨ ਦੇ ਟਿਕਾਊ ਪੱਧਰ ਨੂੰ ਯਕੀਨੀ ਬਣਾਉਂਦੇ ਹੋਏ ਵਧੀਆ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨਾ ਸਾਡੀਆਂ ਪ੍ਰਮੁੱਖ ਤਰਜੀਹਾਂ 'ਚੋਂ ਇੱਕ ਹੈ। ਕੈਨੇਡਾ ਵਿੱਚ ਪਹੁੰਚਣ ਤੋਂ ਬਾਅਦ ਇਮੀਗ੍ਰੈਂਟਸ ਆਪਣੇ ਮਾਪਿਆਂ ਨੂੰ ਕੈਨੇਡਾ ਬੁਲਾ ਕੇ ਪਰਿਵਾਰ ਨੂੰ ਇਕੱਠਾ ਕਰਨਾ ਲੋਚਦੇ ਨੇ। ਪੇਰੈਂਟਸ ਐਂਡ ਗ੍ਰੈਂਡਪੇਰੈਂਟਸ ਪ੍ਰੋਗਰਾਮ ਤਹਿਤ ਅਠਾਰਾਂ ਸਾਲ ਤੋਂ ਵੱਡੀ ਉਮਰ ਦੇ ਕੈਨੇਡਾ ਦੇ ਪਰਮਾਨੈਂਟ ਰੈਜ਼ੀਡੈਂਟ ਅਤੇ ਨਾਗਰਿਕ ਆਪਣੇ ਮਾਤਾ-ਪਿਤਾ, ਦਾਦਾ-ਦਾਦੀ ਜਾਂ ਨਾਨਾ-ਨਾਨੀ ਨੂੰ ਪੀਆਰ ਲਈ ਸਪਾਂਸਰ ਕਰ ਸਕਦੇ ਨੇ। ਸਪਾਂਸਰ ਕਰਨ ਵਾਲੇ ਨੂੰ ਪਿਛਲੇ ਤਿੰਨ ਸਾਲਾਂ ਲਈ ਕੁਝ ਆਮਦਨ ਦਿਖਾਉਣੀ ਪੈਂਦੀ ਹੈ। ਇਹ ਆਮਦਨ ਸਪਾਂਸਰ ਕੀਤੇ ਜਾਣ ਵਾਲੇ ਵਿਅਕਤੀਆਂ ਤੇ ਨਿਰਭਰ ਕਰਦੀ ਹੈ। ਸਪਾਂਸਰ ਕਰਨ ਵਾਲਾ ਵਿਅਕਤੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀਹ ਸਾਲਾਂ ਤੱਕ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਵਚਨਬੱਧ ਹੁੰਦਾ ਹੈ। ਇਸ ਦੌਰਾਨ ਪਰਿਵਾਰਕ ਮੈਂਬਰ ਜੇਕਰ ਕੋਈ ਸਰਕਾਰੀ ਸਹਾਇਤਾ ਲੈਂਦਾ ਹੈ ਤਾਂ ਸਪਾਂਸਰ ਕਰਨ ਵਾਲੇ ਵਿਅਕਤੀ ਨੂੰ ਉਹ ਰਕਮ ਅਦਾ ਕਰਨੀ ਪੈਂਦੀ ਹੈ। Parents and grand parents programme 'ਚ ਲਾਟਰੀ ਤਰੀਕੇ ਨਾਲ ਪੀਆਰ ਮਿਲਦੀ ਹੈ। ਇਸ ਪ੍ਰੋਗਰਾਮ ਤਹਿਤ ਇਸ ਸਾਲ ਦਸ ਹਜ਼ਾਰ ਬਿਨੈਕਾਰਾਂ ਨੂੰ ਇਨਵੀਟੇਸ਼ਨ ਭੇਜੇ ਗਏ ਨੇ। ਲਾਟਰੀ ਦੇ ਚੱਲਦਿਆਂ ਇਸ ਪ੍ਰੋਗਰਾਮ ਨੂੰ ਬਿਨੈਕਾਰਾਂ ਵੱਲੋਂ ਬਹੁਤਾ ਪਸੰਦ ਨਹੀਂ ਕੀਤਾ ਜਾਂਦਾ।
ਪੰਜਾਬੀ ਮੂਲ ਦੇ ਅਮਨ ਬਰਾੜ ਨੇ ਦੱਸਿਆ ਕਿ ਉਹਨਾਂ ਵੱਲੋਂ ਦੋ ਹਜ਼ਾਰ ਵੀਹ 'ਚ ਪੀਆਰ ਦੀ ਅਰਜ਼ੀ ਦਿੱਤੀ ਗਈ ਸੀ ਤੇ ਦੋ ਹਜ਼ਾਰ ਪੱਚੀ ਦੌਰਾਨ ਉਹਨਾਂ ਨੂੰ ਉਸ ਸਮੇਂ ਪੀਆਰ ਲਈ ਇਨਵੀਟੇਸ਼ਨ ਮਿਲੀ ਜਦੋਂ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਚੁੱਕਾ ਸੀ। ਦੋ ਹਜ਼ਾਰ ਇੱਕੀ ਤੋਂ ਇਸ ਪ੍ਰੋਗਰਾਮ 'ਚ ਨਵੀਆਂ ਅਰਜ਼ੀਆਂ ਲੈਣ ਦੀ ਪ੍ਰਕਿਰਿਆ ਬੰਦ ਹੈ। ਦੋ ਹਜ਼ਾਰ ਵੀਹ ਦੌਰਾਨ ਬਹੁਤ ਸਾਰੇ ਲੋਕਾਂ ਨੇ ਆਪਣੇ ਮਾਪਿਆਂ ਦੀ ਪੀਆਰ ਲਈ ਇੰਟਰਸਟ ਫਾਰਮ ਭਰਿਆ ਸੀ ਅਤੇ ਦੋ ਹਜ਼ਾਰ ਇੱਕੀ ਤੋਂ ਬਾਅਦ ਇਹਨਾਂ ਹੀ ਲੋਕਾਂ ਵਿੱਚੋਂ ਕੁਝ ਨੂੰ ਪੀਆਰ ਲਈ ਇਨਵੀਟੇਸ਼ਨ ਭੇਜੇ ਜਾ ਰਹੇ ਨੇ। ਦੱਸਣਯੋਗ ਹੈ ਕਿ ਕੈਨੇਡਾ ਵੱਲੋਂ ਲੰਘੇ ਸਾਲ ਇਮੀਗ੍ਰੇਸ਼ਨ ਟੀਚਿਆਂ 'ਚ ਵੱਡੀ ਕਟੌਤੀ ਕੀਤੀ ਗਈ ਹੈ। ਫੈਡਰਲ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਦੌਰਾਨ ਤਿੰਨ ਲੱਖ ਪਚਾਨਵੇਂ ਹਜ਼ਾਰ, ਦੋ ਹਜ਼ਾਰ ਛੱਬੀ 'ਚ ਤਿੰਨ ਲੱਖ ਅੱਸੀ ਹਜ਼ਾਰ ਤੇ ਦੋ ਹਜ਼ਾਰ ਸਤਾਈ ਦੌਰਾਨ ਤਿੰਨ ਲੱਖ ਪੈਂਹਠ ਹਜ਼ਾਰ ਵਿਅਕਤੀਆਂ ਨੂੰ ਪੀਆਰ ਦੇਣ ਦਾ ਟੀਚਾ ਮਿੱਥਿਆ ਗਿਆ ਹੈ। ਇਮੀਗ੍ਰੇਸ਼ਨ ਟੀਚਿਆਂ ਮੁਤਾਬਕ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ programme ਤਹਿਤ ਦੋ ਹਜ਼ਾਰ ਛੱਬੀ ਦੌਰਾਨ ਇੱਕੀ ਹਜ਼ਾਰ ਪੰਜ ਸੌ ਤੇ ਦੋ ਹਜ਼ਾਰ ਸਤਾਈ ਦੌਰਾਨ ਵੀਹ ਹਜ਼ਾਰ ਮਾਪਿਆਂ ਨੂੰ ਪੀਆਰ ਦੇਣ ਦਾ ਟੀਚਾ ਹੈ। ਲਾਟਰੀ ਸਿਸਟਮ 'ਚ ਮਾਪਿਆਂ ਦੀ ਪੀਆਰ ਨਾ ਹੋਣ ਦੇ ਚੱਲਦਿਆਂ ਮਾਨਵਤਾਵਾਦੀ ਤੇ ਹਮਦਰਦੀ ਦੇ ਆਧਾਰ ਤੇ ਵੀ ਪੀਆਰ ਦੀ ਅਰਜ਼ੀ ਦਿੱਤੀ ਜਾ ਸਕਦੀ ਹੈ। ਇਮੀਗ੍ਰੇਸ਼ਨ ਮਾਹਿਰਾਂ ਮੁਤਾਬਕ ਇਸ ਵਿਧੀ ਰਾਹੀਂ ਅਰਜ਼ੀ ਦੇਣ ਲਈ ਬਿਨੈਕਾਰ ਕੈਨੇਡਾ 'ਚ ਹੋਣਾ ਲਾਜ਼ਮੀ ਹੈ ਤੇ ਇਸ ਨੂੰ ਕਾਫੀ ਸਮਾਂ ਲੱਗ ਜਾਂਦਾ ਹੈ। ਪੀਆਰ ਨਾ ਮਿਲਣ ਦੀ ਸੂਰਤ 'ਚ ਮਾਪਿਆਂ ਨੂੰ ਟੈਂਪਰੇਰੀ ਰੈਜ਼ੀਡੈਂਟ ਵਜੋਂ ਵੀ ਬੁਲਾਇਆ ਜਾ ਸਕਦਾ ਹੈ। ਕੈਨੇਡਾ 'ਚ ਰਹਿ ਰਹੇ ਪੀਆਰ ਅਤੇ ਨਾਗਰਿਕ ਆਪਣੇ ਮਾਪਿਆਂ ਨੂੰ ਸੁਪਰ ਵੀਜ਼ੇ ਤੇ ਬੁਲਾ ਸਕਦੇ ਨੇ। ਸੁਪਰ ਵੀਜ਼ੇ ਤੇ ਆਇਆ ਹੋਇਆ ਵਿਅਕਤੀ ਲਗਾਤਾਰ ਪੰਜ ਸਾਲ ਕੈਨੇਡਾ 'ਚ ਰਹਿ ਸਕਦਾ ਹੈ। ਦੋ ਹਜ਼ਾਰ ਬਾਈ ਤੋਂ ਪਹਿਲਾਂ ਸੁਪਰ ਵੀਜ਼ਾ ਹੋਲਡਰ ਲਗਾਤਾਰ ਦੋ ਸਾਲ ਰਹਿ ਸਕਦੇ ਸਨ, ਪਰ ਦੋ ਹਜ਼ਾਰ ਬਾਈ ਦੌਰਾਨ ਲਿਬਰਲ ਸਰਕਾਰ ਨੇ ਇਸ ਮਿਆਦ ਨੂੰ ਵਧਾ ਕੇ ਪੰਜ ਸਾਲ ਕਰ ਦਿੱਤਾ ਸੀ। ਇਸ ਲਈ ਆਮਦਨ ਦੀਆਂ ਕੁਝ ਸ਼ਰਤਾਂ ਨੇ। ਸੁਪਰ ਵੀਜ਼ੇ ਦੀ ਸ਼ੁਰੂਆਤ ਦੋ ਹਜ਼ਾਰ ਗਿਆਰਾਂ ਦੌਰਾਨ ਹੋਈ ਸੀ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਮੁਤਾਬਕ ਹਰ ਸਾਲ ਸਤਾਰਾਂ ਹਜ਼ਾਰ ਸੁਪਰ ਵੀਜ਼ੇ ਜਾਰੀ ਹੋ ਰਹੇ ਸਨ। ਸੁਪਰ ਵੀਜ਼ਾ ਅਪਲਾਈ ਕਰਨ ਲਈ ਸਪਾਂਸਰ ਕਰਨ ਵਾਲਿਆਂ ਲਈ ਸਾਲਾਨਾ ਆਮਦਨ ਦੀ ਸ਼ਰਤ ਹੁੰਦੀ ਹੈ, ਜੋ ਕਿ ਪਰਿਵਾਰਕ ਮੈਂਬਰਾਂ ਦੀ ਗਿਣਤੀ ਤੇ ਨਿਰਭਰ ਕਰਦੀ ਹੈ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਜਾਰੀ ਮੌਜੂਦਾ ਸੂਚੀ ਅਨੁਸਾਰ ਚਾਰ ਵਿਅਕਤੀਆਂ ਦੇ ਪਰਿਵਾਰ ਲਈ ਆਮਦਨ ਛਪੰਜਾ ਹਜ਼ਾਰ ਸੱਤ ਸੌ ਚੌਵੀ ਡਾਲਰ ਹੋਣੀ ਚਾਹੀਦੀ ਹੈ। ਚਾਰ ਵਿਅਕਤੀਆਂ ਤੋਂ ਭਾਵ ਜੇਕਰ ਕੋਈ ਪਤੀ ਪਤਨੀ ਤੇ ਆਪਣੇ ਮਾਂ-ਬਾਪ ਨੂੰ ਬੁਲਾਉਣਾ ਚਾਹੁੰਦੇ ਨੇ ਤਾਂ ਉਹਨਾਂ ਦੀ ਸਾਲਾਨਾ ਆਮਦਨ ਛਪੰਜਾ ਹਜ਼ਾਰ ਸੱਤ ਸੌ ਚੌਵੀ ਡਾਲਰ ਹੋਣੀ ਚਾਹੀਦੀ ਹੈ। ਸੁਪਰ ਵੀਜ਼ੇ ਦੀ ਅਰਜ਼ੀ ਦੀ ਫੀਸ ਸੌ ਡਾਲਰ ਹੈ। ਸੁਪਰ ਵੀਜ਼ੇ ਲਈ ਮੈਡੀਕਲ ਇੰਸ਼ੋਰੈਂਸ ਲਾਜ਼ਮੀ ਹੈ। ਜਿਹੜੇ ਇਮੀਗ੍ਰੈਂਟ ਕੈਨੇਡਾ 'ਚ ਪੀਆਰ ਨਹੀਂ ਹੁੰਦੇ, ਉਹ ਆਪਣੇ ਮਾਪਿਆਂ ਨੂੰ ਸੁਪਰ ਵੀਜ਼ੇ ਤੇ ਨਹੀਂ ਬੁਲਾ ਸਕਦੇ ਤੇ ਉਹਨਾਂ ਕੋਲ ਆਪਣੇ ਮਾਪਿਆਂ ਨੂੰ ਵਿਜ਼ਟਰ ਵੀਜ਼ੇ ਤੇ ਸੱਦਣ ਦਾ ਵਿਕਲਪ ਹੁੰਦਾ ਹੈ। ਵਿਜ਼ਟਰ ਵੀਜ਼ੇ ਤੇ ਆਇਆ ਹੋਇਆ ਵਿਅਕਤੀ ਕੈਨੇਡਾ 'ਚ ਛੇ ਮਹੀਨੇ ਰਹਿ ਸਕਦਾ ਹੈ ਤੇ ਵਾਧੇ ਦੀ ਅਰਜ਼ੀ ਵੀ ਦੇ ਸਕਦਾ ਹੈ। ਇਹਨਾਂ ਦੋਨਾਂ ਹਾਲਾਤਾਂ 'ਚ ਮਾਪਿਆਂ ਨੂੰ ਮੈਡੀਕਲ ਸਹੂਲਤ ਨਹੀਂ ਮਿਲਦੀ। ਕੈਨੇਡਾ 'ਚ ਸਿੱਖਾਂ ਤੇ ਮੁੜ ਖਤਰਾ ਮੰਡਰਾ ਰਿਹਾ ਹੈ ਤੇ ਜਲਦ ਹੀ ਹਰਦੀਪ ਸਿੰਘ ਨਿੱਜਰ ਕਤਲकांਡ ਵਰਗੀਆਂ ਵਾਰਦਾਤਾਂ ਵਾਪਰ ਸਕਦੀਆਂ ਨੇ। ਆਉਂਦੀ ਤੇਈ ਨਵੰਬਰ ਨੂੰ ਆਟਵਾ ਵਿਖੇ ਖਾਲਿਸਤਾਨ ਬਾਰੇ ਸੰਕੇਤਕ ਰਾਏਸ਼ੁਮਾਰੀ ਹੋਣੀ ਹੈ ਤੇ ਇਸ ਤੋਂ ਪਹਿਲਾਂ ਕਈ ਸਿੱਖ ਨਿਸ਼ਾਨੇ ਤੇ ਆ ਚੁੱਕੇ ਨੇ। ਮਿਸਾਲ ਵਜੋਂ ਆਰਸੀਐਮਪੀ ਵੱਲੋਂ ਬਰੈਂਪਟਨ ਦੇ ਇੰਦਰਜੀਤ ਸਿੰਘ ਗੋਸਲ ਨੂੰ ਸੁਚੇਤ ਕੀਤਾ ਗਿਆ ਹੈ ਕਿ ਕੁਝ ਹਫ਼ਤਿਆਂ 'ਚ ਹੀ ਉਸ ਨੂੰ ਖਤਮ ਕੀਤਾ ਜਾ ਸਕਦਾ ਹੈ। ਗਲੋਬਲ ਨਿਊਜ਼ ਦੀ ਰਿਪੋਰਟ ਮੁਤਾਬਕ ਇੰਦਰਜੀਤ ਸਿੰਘ ਗੋਸਲ ਨੂੰ ਰਸਮੀ ਤੌਰ ਤੇ ਖਤਰੇ ਬਾਰੇ ਜਾਣੂ ਕਰਵਾਉਂਦਿਆਂ ਆਰਸੀਐਮਪੀ ਨੇ ਕਿਹਾ ਕਿ ਹਥਿਆਰਬੰਦ ਸ਼ੱਕੀ ਪੁੱਜ ਚੁੱਕੇ ਨੇ ਤੇ ਮੌਕੇ ਦੀ ਤਲਾਸ਼ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਇੰਦਰਜੀਤ ਸਿੰਘ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਦੀ ਪੇਸ਼ਕਸ਼ ਕੀਤੀ ਗਈ, ਪਰ ਉਸ ਨੇ ਆਪਣੇ ਕੰਮਕਾਜ 'ਚ ਅੜਿੱਕੇ ਪੈਣ ਦਾ ਜ਼ਿਕਰ ਕਰਦਿਆਂ ਸੁਰੱਖਿਆ ਲੈਣ ਤੋਂ ਨਾਂਹ ਕਰ ਦਿੱਤੀ। ਦੱਸ ਦਈਏ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਮਗਰੋਂ ਸਾਰੀ ਜ਼ਿੰਮੇਵਾਰੀ ਇੰਦਰਜੀਤ ਸਿੰਘ ਗੋਸਲ ਵੱਲੋਂ ਨਿਭਾਈ ਜਾ ਰਹੀ ਹੈ। ਗੋਸਲ ਨੇ ਆਰਸੀਐਮਪੀ ਦੀ ਚੇਤਾਵਨੀ ਬਾਰੇ ਵਿਸਤਾਰਤ ਵੇਰਵੇ ਦੇਣ ਤੋਂ ਨਾਂਹ ਕਰ ਦਿੱਤੀ, ਪਰ ਇੰਨਾ ਜ਼ਰੂਰ ਕਿਹਾ ਹੈ ਕਿ ਇਹ ਖਤਰਾ ਕਥਿਤ ਤੌਰ ਤੇ ਭਾਰਤ ਸਰਕਾਰ ਵੱਲੋਂ ਪੈਦਾ ਹੋ ਰਿਹਾ ਹੈ। ਪ੍ਰਧਾਨ ਮੰਤਰੀ Mark Carney ਵੱਲੋਂ ਨਵੀਂ ਦਿੱਲੀ ਵਿਖੇ ਨਵਾਂ ਹਾਈ ਕਮਿਸ਼ਨਰ ਨਿਯੁਕਤ ਕਰਦਿਆਂ ਭਾਰਤ ਨਾਲ ਸਬੰਧਾਂ ਨੂੰ ਸੁਖਾਵੇਂ ਬਣਾਉਣ ਦਾ ਯਤਨ ਕੀਤਾ ਗਿਆ ਹੈ, ਪਰ ਪੁਲਿਸ ਦੀ ਤਾਜ਼ਾ ਚੇਤਾਵਨੀ ਡੂੰਘੀਆਂ ਚਿੰਤਾਵਾਂ ਪੈਦਾ ਕਰ ਰਹੀ ਹੈ। ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਬਲਪ੍ਰੀਤ ਸਿੰਘ ਨੇ ਦੱਸਿਆ ਕਿ ਸਿਰਫ ਇੱਕ ਜਣੇ ਨੂੰ ਚੇਤਾਵਨੀ ਨਹੀਂ ਮਿਲੀ, ਸਗੋਂ ਕਈ ਸਿੱਖ ਆਗੂਆਂ ਨੂੰ ਸੁਚੇਤ ਕੀਤਾ ਗਿਆ ਹੈ। ਆਰਸੀਐਮਪੀ ਤੇ ਕੈਨੇਡੀਅਨ ਖੁਫੀਆ ਏਜੰਸੀ ਨੇ ਇਸ ਬਾਰੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਕੀ ਭਾਰਤ ਸਰਕਾਰ ਮੁੜ ਕੈਨੇਡਾ 'ਚ ਆਪਣੇ ਵਿਰੋਧੀਆਂ ਨੂੰ ਪਿੱਛੇ ਪੈ ਚੁੱਕੀ ਹੈ। ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੀ ਤਰਜਮਾਨ ਨੇ ਕਿਹਾ ਕਿ ਭਾਰਤ ਨਾਲ ਸਬੰਧ ਪੜਤਾਲ ਦੇ ਵੇਰਵੇ ਸਾਂਝੇ ਨਹੀਂ ਕੀਤੇ ਜਾ ਸਕਦੇ, ਪਰ ਅਤੀਤ 'ਚ ਖੁਫੀਆ ਏਜੰਸੀ ਸਾਫ਼ ਤੌਰ ਤੇ ਆਖ ਚੁੱਕੀ ਹੈ ਕਿ ਭਾਰਤੀ ਅਧਿਕਾਰੀਆਂ ਵੱਲੋਂ ਕੈਨੇਡਾ 'ਚ ਆਪਣੇ ਲੁਕਵੇਂ ਏਜੰਟਾਂ ਰਾਹੀਂ ਵੱਡੇ ਪੱਧਰ ਤੇ ਸਰਗਰਮੀਆਂ ਚਲਾਉਂਦਿਆਂ ਕੈਨੇਡੀਅਨ ਸਿਆਸਤਦਾਨਾਂ ਤੇ ਕਮਿਊਨਿਟੀਜ਼ ਨੂੰ ਪ੍ਰਭਾਵਿਤ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਚੇਤੇ ਰਹੇ ਕਿ ਆਰਸੀਐਮਪੀ ਵੱਲੋਂ ਸਿੱਖਾਂ ਨੂੰ ਜਾਨ ਦੇ ਖਤਰਿਆਂ ਤੋਂ ਸੁਚੇਤ ਕਰਨ ਦਾ ਸਿਲਸਿਲਾ ਦੋ ਹਜ਼ਾਰ ਬਾਈ 'ਚ ਆਰੰਭਿਆ ਗਿਆ ਅਤੇ ਹਰਦੀਪ ਸਿੰਘ ਨਿੱਜਰ ਸਣੇ ਕਈ ਜਣੇ ਸੂਚੀ ਦੇ ਵਿੱਚ ਸ਼ਾਮਲ ਸਨ। ਸਿੱਖ ਆਗੂਆਂ ਨੂੰ ਇੱਥੋਂ ਤੱਕ ਆਖ ਦਿੱਤਾ ਗਿਆ ਕਿ ਉਹ ਆਪਣੇ ਘਰ-ਬਾਰ ਛੱਡ ਕੇ ਸੁਰੱਖਿਅਤ ਟਿਕਾਣਿਆਂ ਵੱਲ ਚਲੇ ਜਾਣ। ਆਰਸੀਐਮਪੀ ਨੇ ਪਿਛਲੇ ਸਾਲ ਅਕਤੂਬਰ 'ਚ ਭਾਰਤ ਸਰਕਾਰ ਦੇ ਏਜੰਟਸ ਨੂੰ ਖਾਲਿਸਤਾਨ ਹਮਾਇਤੀਆਂ ਵਿਰੁੱਧ ਹਿੰਸਾ ਲਈ ਜ਼ਿੰਮੇਵਾਰ ਠਹਿਰਾਇਆ ਸੀ। ਕੈਨੇਡਾ 'ਚ ਪਚਵੰਜਾ ਹਜ਼ਾਰ ਡਾਕ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦਾ ਕਹਿਣਾ ਹੈ ਕਿ ਕੈਨੇਡਾ ਪੋਸਟ ਵਾਪਸ ਗੱਲਬਾਤ ਦੀ ਮੇਜ਼ ਤੇ ਆਵੇ ਅਤੇ ਆਪਣੇ ਕਰਮਚਾਰੀਆਂ ਨਾਲ ਇੱਕ ਨਿਰਪੱਖ ਪ੍ਰਮਾਣਿਤ ਸਮਝੌਤੇ ਲਈ ਵਚਨਬੱਧ ਹੋਵੇ, ਨਹੀਂ ਤਾਂ ਯੂਨੀਅਨ ਗੱਲਬਾਤ ਨੂੰ ਅੱਗੇ ਵਧਾਉਣ ਲਈ ਹੋਰ ਸਖਤ ਕਾਰਵਾਈਆਂ ਤੇ ਵਿਚਾਰ ਕਰੇਗੀ। Canada Union of Postal Workers ਦੀ ਰਾਸ਼ਟਰੀ ਪ੍ਰਧਾਨ ਜੈਨ ਸਿੰਪਸਨ ਨੇ ਕਿਹਾ ਹੈ ਕਿ ਕੈਨੇਡਾ ਪੋਸਟ ਕਦੋਂ ਟਾਲ ਮਟੋਲ ਕਰਨਾ ਤੇ ਵੋਟ ਦੇ ਨਤੀਜਿਆਂ ਨੂੰ ਨਜ਼ਰਅੰਦਾਜ਼ ਕਰਨਾ ਬੰਦ ਕਰੇਗਾ। ਅਸੀਂ ਕੈਨੇਡਾ ਪੋਸਟ ਨੂੰ ਯੂਨੀਅਨ ਦੀਆਂ ਗਲੋਬਲ ਪੇਸ਼ਕਸ਼ਾਂ ਨੂੰ ਸਵੀਕਾਰ ਕਰਨ ਲਈ ਕਹਿੰਦੇ ਹਾਂ। ਸਿੰਪਸਨ ਨੇ ਸੰਘੀ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਕੈਨੇਡਾ ਪੋਸਟ 'ਚ ਅਜਿਹੇ ਲੋਕਾਂ ਨੂੰ ਨਿਯੁਕਤ ਕਰੇ ਜੋ ਯੂਨੀਅਨ ਨਾਲ ਸਮੂਹਿਕ ਸਮਝੌਤੇ ਤੇ ਗੱਲਬਾਤ ਕਰਨ ਲਈ ਤਿਆਰ ਹੋਣ। ਨਵੇਂ ਸਮੂਹਿਕ ਸਮਝੌਤੇ ਲਈ ਗੱਲਬਾਤ ਡੇਢ ਸਾਲ ਤੋਂ ਵੱਧ ਸਮੇਂ ਤੋਂ ਚੱਲ ਰਹੀ ਹੈ। ਸਿੰਪਸਨ ਨੇ ਬਿਨਾਂ ਇਹ ਸਪਸ਼ਟ ਕੀਤੇ ਕਿ ਉਹ ਕਾਰਵਾਈਆਂ ਕੀ ਹੋਣਗੀਆਂ, ਕਿਹਾ ਕਿ ਜੇ ਕੈਨੇਡਾ ਪੋਸਟ ਟਾਲ-ਮਟੋਲ ਕਰਨਾ ਜਾਰੀ ਰੱਖਦਾ ਏ ਤਾਂ ਡਾਕ ਕਰਮਚਾਰੀਆਂ ਕੋਲ ਗੱਲਬਾਤ ਨੂੰ ਅੱਗੇ ਵਧਾਉਣ ਲਈ ਹੋਰ ਸਖਤ ਕਾਰਵਾਈਆਂ ਤੇ ਵਿਚਾਰ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਹੋਵੇਗਾ। ਮਈ 'ਚ ਕੈਨੇਡਾ ਪੋਸਟ ਨੇ ਆਪਣੇ ਗਾਹਕਾਂ ਨੂੰ ਇੱਕ ਜਨਤਕ ਨੋਟਿਸ ਜਾਰੀ ਕਰਕੇ ਚੇਤਾਵਨੀ ਦਿੱਤੀ ਸੀ ਕਿ ਡਾਕ ਸਪੁਰਦਗੀ 'ਚ ਦੇਰੀ ਹੋ ਸਕਦੀ ਹੈ, ਕਿਉਂਕਿ ਯੂਨੀਅਨ ਨੇ ਮੈਂਬਰਾਂ ਨੂੰ ਓਵਰਟਾਈਮ ਕਰਨ ਤੋਂ ਮਨ੍ਹਾ ਕਰਨ ਦਾ ਫੈਸਲਾ ਕੀਤਾ ਸੀ। ਸਿੰਪਸਨ ਨੇ ਕਿਹਾ ਕਿ ਸੀ ਯੂ ਪੀ ਡਬਲਿਊ ਦੇ ਮੈਂਬਰ ਸੋਮਵਾਰ ਨੂੰ ਆਪਣੀ ਕਿਰਤ ਕਾਰਵਾਈ ਨੂੰ ਓਵਰਟਾਈਮ ਪਾਬੰਦੀ ਤੋਂ ਫਲਾਇਰ ਪਾਬੰਦੀ 'ਚ ਬਦਲ ਦੇਣਗੇ, ਜਿਸ ਦਾ ਮਤਲਬ ਹੈ ਕਿ ਡਾਕ ਕਰਮਚਾਰੀ ਹੁਣ ਡਾਕ ਦੇ ਨਾਲ ਵਪਾਰਕ ਫਲਾਇਰਸ ਦੀ ਵੰਡ ਨਹੀਂ ਕਰਨਗੇ। ਯੂਨੀਅਨ ਦਾ ਕਹਿਣਾ ਹੈ ਕਿ ਡਾਕ ਕੈਰੀਅਰਜ਼ ਨੂੰ ਫਲਾਇਰਜ਼ ਦੀ ਵੰਡ ਲਈ ਸਹੀ ਢੰਗ ਦਾ ਭੁਗਤਾਨ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਸਿੰਪਸਨ ਕਹਿੰਦੀ ਹੈ ਕਿ ਵੰਡਣਾ ਬੋਝਲ ਹੈ। ਕੈਨੇਡਾ ਪੋਸਟ ਨੇ ਇੱਕ ਬਿਆਨ 'ਚ ਦੱਸਿਆ ਕਿ ਉਹ ਫਲਾਇਰਜ਼ ਦੀ ਵੰਡ ਬੰਦ ਕਰਨ ਦੇ ਯੂਨੀਅਨ ਦੇ ਫੈਸਲੇ ਤੋਂ ਨਿਰਾਸ਼ ਹੈ। ਇਹ ਫੈਸਲਾ ਹਜ਼ਾਰਾਂ ਕੈਨੇਡੀਅਨ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗਾ ਜੋ ਡਾਕ ਰਾਹੀਂ ਆਪਣੇ ਗਾਹਕਾਂ ਤੱਕ ਜਾਣਕਾਰੀ ਤੇ ਪੇਸ਼ਕਸ਼ ਪਾਉਂਦੇ ਨੇ। ਇਸੇ ਤਰੀਕੇ ਨਾਲ ਕੈਨੇਡਾ ਪੋਸਟ ਅਨੁਸਾਰ ਸਮੂਹਿਕ ਸੌਦੇਬਾਜ਼ੀ ਬਾਰੇ ਅਨਿਸ਼ਚਿਤਤਾ ਕਾਰਨ ਡਾਕ ਸੇਵਾ ਰੋਜ਼ਾਨਾ ਲੱਖਾਂ ਡਾਲਰ ਦਾ ਕਾਰੋਬਾਰ ਗੁਆ ਰਹੀ ਹੈ। ਕਰਾਊਨ ਕਾਰਪੋਰੇਸ਼ਨ ਦੀਆਂ ਵਿੱਤੀ ਮੁਸ਼ਕਲਾਂ ਨੂੰ ਗੱਲਬਾਤ ਦੌਰਾਨ ਚੰਗੀ ਤਰ੍ਹਾਂ ਦਰਜ ਕੀਤਾ ਗਿਆ ਹੈ। ਕਮਿਸ਼ਨਰ ਵਿਲੀਅਮ ਕੈਪਲਾਨ ਦੀ ਇਸ ਸਾਲ ਦੇ ਸ਼ੁਰੂ 'ਚ ਇੱਕ ਉਦਯੋਗਿਕ ਜਾਂਚ ਕਮਿਸ਼ਨ ਦੀ ਰਿਪੋਰਟ 'ਚ ਪਾਇਆ ਗਿਆ ਸੀ ਕਿ ਡਾਕ ਸੇਵਾ ਪ੍ਰਭਾਵਸ਼ਾਲੀ ਢੰਗ ਨਾਲ ਦਿਵਾਲੀਆ ਹੋ ਗਈ ਸੀ ਤੇ ਇਸ ਨੂੰ ਬਚੇ ਰਹਿਣ ਲਈ ਕਾਫੀ ਸੁਧਾਰਾਂ ਦੀ ਲੋੜ ਹੈ। ਪਿਛਲੇ ਮਹੀਨੇ ਕੈਨੇਡਾ ਪੋਸਟ ਨੇ ਦੋ ਹਜ਼ਾਰ ਪੱਚੀ ਦੀ ਦੂਜੀ ਤਿਮਾਹੀ 'ਚ ਚਾਰ ਸੌ ਸੱਤ ਮਿਲੀਅਨ ਡਾਲਰ ਦਾ ਨੁਕਸਾਨ ਦੱਸਿਆ, ਜਿਸ ਦਾ ਕਾਰਨ ਕਿਰਤ ਅਨਿਸ਼ਚਿਤਤਾ ਦੇ ਕਾਰਨ ਪਾਰਸਲ ਸਪੁਰਦਗੀ 'ਚ ਗਿਰਾਵਟ ਦੱਸਿਆ ਗਿਆ। ਕੈਨੇਡੀਅਨ ਸਰਕਾਰ ਨੇ ਆਪਣੀ ਅਸਥਾਈ ਵਿਦੇਸ਼ੀ ਕਰਮਚਾਰੀ ਨੀਤੀ 'ਚ ਇੱਕ ਵੱਡੇ ਬਦਲਾਅ ਦਾ ਸੰਕੇਤ ਦਿੱਤਾ ਹੈ। ਸਰਕਾਰ ਨੇ ਕਿਹਾ ਕਿ ਉਹ ਨਿਯਮਾਂ ਨੂੰ ਸਖਤ ਕਰੇਗੀ ਤੇ ਇਸ ਸਕੀਮ ਨੂੰ ਖਾਸ ਖੇਤਰਾਂ ਅਤੇ ਖਿੱਤਿਆਂ ਤੇ ਕੇਂਦਰਿਤ ਕਰੇਗੀ। ਪ੍ਰਧਾਨ ਮੰਤਰੀ Mark Carney ਦੁਆਰਾ ਕੀਤੀ ਗਈ ਇਸ ਘੋਸ਼ਣਾ ਨੇ ਉਹਨਾਂ ਹੁਨਰਮੰਦ ਪੇਸ਼ੇਵਰਾਂ 'ਚ ਬੇਚੈਨੀ ਪੈਦਾ ਕਰ ਦਿੱਤੀ ਹੈ ਜੋ ਕੈਨੇਡਾ 'ਚ ਕੰਮ ਕਰਨ ਲਈ ਇਸ ਪ੍ਰੋਗਰਾਮ ਤੇ ਨਿਰਭਰ ਕਰਦੇ ਨੇ। ਕਾਰਨੀ ਨੇ ਆਪਣੀ ਪਾਰਟੀ ਦੇ ਕੌਕਸ ਨੂੰ ਦੱਸਿਆ ਕਿ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਨੂੰ ਇੱਕ ਕੇਂਦਰਿਤ ਪਹੁੰਚ ਦੀ ਲੋੜ ਹੈ ਜੋ ਕਿ ਕਿਰਤ ਲੋੜਾਂ ਨੂੰ ਬਿਹਤਰ ਢੰਗ ਨਾਲ ਨਿਸ਼ਾਨਾ ਬਣਾਏ ਅਤੇ ਰਿਹਾਇਸ਼, ਬੁਨਿਆਦੀ ਢਾਂਚੇ ਅਤੇ ਸਮਾਜਿਕ ਸੇਵਾਵਾਂ ਤੇ ਦਬਾਅ ਘਟਾਏ। ਉਹਨਾਂ ਨੇ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਗੈਰ ਸਥਾਈ ਨਿਵਾਸੀਆਂ ਦੀ ਆਬਾਦੀ ਨੂੰ ਲਗਭਗ ਸੱਤ ਫੀਸਦ ਤੋਂ ਘਟਾ ਕੇ ਪੰਜ ਫੀਸਦ ਤੱਕ ਕਰਨ ਦਾ ਇੱਕ ਟੀਚਾ ਵੀ ਨਿਰਧਾਰਤ ਕੀਤਾ ਹੈ। ਜੇਕਰ ਇਹ ਲਾਗੂ ਕੀਤਾ ਜਾਂਦਾ ਹੈ ਤਾਂ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੀ ਗਿਣਤੀ ਘਟ ਜਾਵੇਗੀ। ਅਧਿਕਾਰੀਆਂ ਨੇ ਅਜੇ ਤੱਕ ਪੂਰੇ ਵੇਰਵੇ ਪ੍ਰਕਾਸ਼ਿਤ ਨਹੀਂ ਕੀਤੇ, ਪਰ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਤਬਦੀਲੀਆਂ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੇ ਨਿਯਮਾਂ ਨੂੰ ਸਖਤ ਕਰਨ, ਦਸਤਾਵੇਜ਼ੀ ਮਾਪਦੰਡਾਂ ਨੂੰ ਵਧਾਉਣ ਅਤੇ ਉਹਨਾਂ ਭੂਮਿਕਾਵਾਂ ਤੇ ਖਿੱਤਿਆਂ ਦੀਆਂ ਕਿਸਮਾਂ ਨੂੰ ਸੀਮਤ ਕਰਨ ਦੀ ਸੰਭਾਵਨਾ ਹੈ ਜੋ ਵਿਦੇਸ਼ੀ ਕਿਰਤ ਤੱਕ ਜਲਦੀ ਪਹੁੰਚ ਕਰ ਸਕਦੇ ਨੇ, ਜੋ ਨਿਯੋਕਤਾ ਅੰਤਰਰਾਸ਼ਟਰੀ ਪ੍ਰਤਿਭਾ ਦੇ ਉੱਤੇ ਨਿਰਭਰ ਕਰਦੇ ਨੇ, ਜਿਵੇਂ ਕਿ ਟੈਕ ਫਰਮਾਂ ਤੋਂ ਲੈ ਕੇ ਸਿਹਤ ਸੇਵਾਵਾਂ ਤੱਕ। ਉਹ ਨਵੀਆਂ ਰੁਕਾਵਟਾਂ ਬਾਰੇ ਚਿੰਤਤ ਹਨ। ਉਦਯੋਗ ਸਮੂਹਾਂ ਨੇ ਚੇਤਾਵਨੀ ਦਿੱਤੀ ਹੈ ਕਿ ਅਚਾਨਕ ਸਖਤੀ ਪ੍ਰੋਜੈਕਟਾਂ ਨੂੰ ਵਿਗਾੜ ਸਕਦੀ ਹੈ ਤੇ ਵਿਕਾਸ ਨੂੰ ਹੌਲੀ ਕਰ ਸਕਦੀ ਹੈ। ਕੁਝ ਕਾਰੋਬਾਰੀ ਆਗੂ ਕਹਿੰਦੇ ਨੇ ਕਿ ਕੈਨੇਡਾ ਨੂੰ ਅਜੇ ਵੀ ਅਸਲ ਘਾਟਾਂ ਨੂੰ ਪੂਰਾ ਕਰਨ ਲਈ ਹੁਨਰਮੰਦ ਪ੍ਰਵਾਸੀਆਂ ਦੀ ਲੋੜ ਹੈ, ਜਦਕਿ ਆਲੋਚਕਾਂ ਦਾ ਤਰਕ ਹੈ ਕਿ ਮੌਜੂਦਾ ਪ੍ਰਣਾਲੀ ਤਨਖਾਹਾਂ ਨੂੰ ਘਟਾ ਸਕਦੀ ਹੈ ਤੇ ਸਥਾਨਕ ਸੇਵਾਵਾਂ ਤੇ ਦਬਾਅ ਪਾ ਸਕਦੀ ਹੈ। ਕਾਰਨੀ ਨੇ ਸੁਧਾਰਾਂ ਨੂੰ ਜ਼ਿੰਮੇਵਾਰੀ ਭਰੇ ਇਮੀਗ੍ਰੇਸ਼ਨ ਪ੍ਰਬੰਧਨ ਦੇ ਹਿੱਸੇ ਵਜੋਂ ਪੇਸ਼ ਕੀਤਾ। ਸਰਕਾਰ ਨੇ ਕਿਹਾ ਕਿ ਉਹ ਪਤਝੜ 'ਚ ਨੀਤੀ ਦੇ ਵੇਰਵਿਆਂ ਤੇ ਕੰਮ ਕਰੇਗੀ ਅਤੇ ਤਬਦੀਲੀਆਂ ਲਾਗੂ ਹੋਣ ਤੋਂ ਪਹਿਲਾਂ ਸੂਬਿਆਂ, ਨਿਯੋਕਤਾਵਾਂ ਅਤੇ ਸੈਟਲਮੈਂਟ ਏਜੰਸੀਆਂ ਨਾਲ ਸਲਾਹ ਮਸ਼ਵਰਾ ਕਰੇਗੀ।
ਅਮਰੀਕਾ 'ਚ ਹਰਜਿੰਦਰ ਸਿੰਘ ਦਾ ਮਾਮਲਾ ਸਾਹਮਣੇ ਆਉਣ ਮਗਰੋਂ ਟਰੱਕ ਡਰਾਈਵਰਾਂ ਦਾ ਇਮੀਗ੍ਰੇਸ਼ਨ ਸਟੇਟਸ ਚੈੱਕ ਕਰਨ ਦਾ ਰੁਝਾਨ ਕੈਨੇਡਾ 'ਚ ਵੀ ਦਾਖਲ ਹੋ ਚੁੱਕਾ ਹੈ ਤੇ ਬੀ ਸੀ ਦੇ ਹੋਪ ਵਿਖੇ ਇੰਸਪੈਕਸ਼ਨ ਸਟੇਸ਼ਨ ਤੇ ਟਰੱਕ ਡਰਾਈਵਰਾਂ ਤੋਂ ਇਮੀਗ੍ਰੇਸ਼ਨ ਸਟੇਟਸ ਦੇ ਸਬੂਤ ਮੰਗੇ ਜਾ ਰਹੇ ਨੇ। ਕੈਨੇਡੀਅਨ Trucking ਇੰਡਸਟਰੀ 'ਚ ਘੁਸਰ-ਮੁਸਰ ਸ਼ੁਰੂ ਹੋ ਚੁੱਕੀ ਹੈ, ਪਰ ਫਿਲਹਾਲ ਕਿਸੇ ਹੋਰ ਸ਼ਹਿਰ ਤੋਂ ਅਜਿਹੀ ਰਿਪੋਰਟ ਸਾਹਮਣੇ ਨਹੀਂ ਆਈ। ਬੀ ਸੀ ਤੋਂ ਮਿਲੀ ਜਾਣਕਾਰੀ ਮੁਤਾਬਕ ਰਲ ਕੇ ਟਰੱਕ ਚਲਾਉਂਦੇ ਪਤੀ ਪਤਨੀ ਨੂੰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਫਸਰਾਂ ਨੇ ਰੋਕਿਆ ਤੇ ਇਮੀਗ੍ਰੇਸ਼ਨ ਦਸਤਾਵੇਜ਼ ਮੰਗੇ। ਦੋਹਾਂ ਕੋਲ ਦਸਤਾਵੇਜ਼ ਸਬੂਤ ਮੌਜੂਦ ਸਨ, ਪਰ ਇਹਨਾਂ ਦੀ ਗੈਰ ਮੌਜੂਦਗੀ 'ਚ ਕਿਹੋ ਜਿਹਾ ਸਲੂਕ ਕੀਤਾ ਜਾਂਦਾ ਹੈ, ਇਹ ਦੱਸਣਾ ਮੁਸ਼ਕਲ ਹੈ। ਦੂਜੇ ਪਾਸੇ ਹਾਈਵੇ ਚਾਰ ਸੌ ਇੱਕ ਤੇ ਇੱਕ ਟੈਂਕਰ ਹਾਦਸਾਗ੍ਰਸਤ ਹੋਣ ਮਗਰੋਂ ਆਵਾਜਾਈ ਬੰਦ ਹੋ ਗਈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਐਲਨ ਰੋਡ ਅਤੇ ਐਵਨਿਊ ਰੋਡ ਦਰਮਿਆਨ ਮੁੱਢਲੇ ਤੌਰ ਤੇ ਸਾਰੀਆਂ ਲੇਨਜ਼ ਬੰਦ ਹੋ ਗਈਆਂ ਨੇ, ਪਰ ਕੁਝ ਸਮੇਂ ਬਾਅਦ ਪੂਰਬ ਵੱਲ ਜਾਣ ਵਾਲੀਆਂ ਲੇਨਜ਼ ਨੂੰ ਖੋਲ੍ਹ ਦਿੱਤਾ ਗਿਆ ਹੈ। ਲੰਬੇ ਸਮੇਂ ਤੋਂ ਭਾਰਤੀ ਨੌਜਵਾਨ ਚੰਗੇ ਭਵਿੱਖ ਲਈ ਅਮਰੀਕਾ, ਕੈਨੇਡਾ ਸਣੇ ਕਈ ਹੋਰ ਦੇਸ਼ਾਂ 'ਚ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ। ਇਸ ਦੌਰਾਨ ਉੱਥੇ ਉਹਨਾਂ ਨਾਲ ਕਈ ਅਣਸੁਖਾਵੀਆਂ ਘਟਨਾਵਾਂ ਵੀ ਵਾਪਰ ਜਾਂਦੀਆਂ ਨੇ, ਜਿਸ ਕਾਰਨ ਕਈਆਂ ਨੂੰ ਆਪਣੀ ਜਾਨ ਵੀ ਗਵਾਉਣੀ ਪੈ ਜਾਂਦੀ ਹੈ। ਇਸੇ ਦੌਰਾਨ ਇੱਕ ਡਰਾਉਣੀ ਰਿਪੋਰਟ ਸਾਹਮਣੇ ਆ ਰਹੀ ਹੈ, ਜਿਸ ਨੇ ਸਭ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਰਿਪੋਰਟ ਮੁਤਾਬਕ ਪਿਛਲੇ ਪੰਜ ਸਾਲਾਂ ਦੌਰਾਨ ਵਿਦੇਸ਼ਾਂ 'ਚ ਪੜ੍ਹਾਈ ਕਰ ਰਹੇ ਛੇ ਸੌ ਤੇਤੀ ਭਾਰਤੀ ਵਿਦਿਆਰਥੀ ਵੱਖ-ਵੱਖ ਕਾਰਨਾਂ ਕਰਕੇ ਮਾਰੇ ਗਏ, ਜਿਨ੍ਹਾਂ ਵਿੱਚ ਕੁਝ ਮੌਤਾਂ ਕੁਦਰਤੀ ਕਾਰਨਾਂ ਕਰਕੇ, ਕੁਝ ਦੁਰਘਟਨਾਵਾਂ ਕਰਕੇ, ਮੈਡੀਕਲ ਮਾਮਲਿਆਂ ਕਾਰਨ ਹੋਈਆਂ ਨੇ। ਇਸ ਦੌਰਾਨ ਸਭ ਤੋਂ ਵੱਧ ਇੱਕ ਸੌ ਬਹੱਤਰ ਮੌਤਾਂ ਕੈਨੇਡਾ 'ਚ ਹੋਈਆਂ ਨੇ, ਜਦਕਿ ਦੂਜੇ ਨੰਬਰ ਤੇ ਅਮਰੀਕਾ ਹੈ, ਜਿੱਥੇ ਇੱਕ ਸੌ ਅੱਠ ਮੌਤਾਂ ਹੋਈਆਂ। ਇਸ ਤੋਂ ਇਲਾਵਾ ਇੰਗਲੈਂਡ 'ਚ ਅਠਵੰਜਾ, ਆਸਟ੍ਰੇਲੀਆ 'ਚ ਸਤਵੰਜਾ, ਰੂਸ ਦੇ ਵਿੱਚ ਸੈਂਤੀ ਮੌਤਾਂ ਹੋਈਆਂ ਨੇ। ਇਸ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਸਭ ਤੋਂ ਵੱਧ ਮੌਤਾਂ ਕੈਨੇਡਾ 'ਚ ਹੋਈਆਂ। ਇਸ ਨੂੰ ਦੇਖਦੇ ਹੋਏ ਭਾਰਤ ਸਰਕਾਰ ਨੇ ਕਿਹਾ ਕਿ ਵਿਦਿਆਰਥੀਆਂ ਦੀ ਸੁਰੱਖਿਆ ਉਹਨਾਂ ਲਈ ਸਭ ਤੋਂ ਉੱਪਰ ਹੈ। ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਦੱਸਿਆ ਕਿ ਵਿਦੇਸ਼ਾਂ 'ਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਹੋਣ ਤੇ ਭਾਰਤੀ ਦੂਤਾਵਾਸ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਵਿਦਿਆਰਥੀਆਂ ਨੂੰ ਮਦਦ ਪੋਰਟਲ ਵਰਗੇ ਡਿਵਾਈਸਿਸ ਤੇ ਅਪਡੇਟ ਰਹਿਣ ਦੀ ਤਾਕੀਦ ਕੀਤੀ ਗਈ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਵਧੇਰੇ ਇਮੀਗ੍ਰੇਸ਼ਨ ਨੂੰ ਲੈ ਕੇ ਲੋਕਾਂ ਦਾ ਸਮਰਥਨ ਹੇਠਾਂ ਡਿੱਗਿਆ, ਲੋਕਾਂ ਦੀ ਰਾਏ ਇਮੀਗ੍ਰੇਸ਼ਨ ਬਾਰੇ ਬਹੁਤ ਤੇਜ਼ੀ ਨਾਲ ਬਦਲ ਰਹੀ। ਮਾਪਿਆਂ ਤੇ ਦਾਦਾ-ਦਾਦੀ ਨੂੰ ਕੈਨੇਡਾ ਬੁਲਾਉਣ ਦੇ ਨੇ ਕਈ ਤਰੀਕੇ, ਟੈਂਪੋਰੈਰੀ ਤੇ ਪਰਮਾਨੈਂਟ ਤੌਰ ਤੇ ਮਾਪਿਆਂ ਨੂੰ ਸੱਦਿਆ ਜਾ ਸਕਦਾ ਹੈ। ਕੈਨੇਡਾ ਪੋਸਟ ਦੀ ਮੁਲਾਜ਼ਮ ਯੂਨੀਅਨ ਨੇ ਦਿੱਤੀ ਸਖਤ ਚੇਤਾਵਨੀ, ਸੋਮਵਾਰ ਤੋਂ ਵਪਾਰਕ ਫਲਾਇਰਸ ਦੀ ਵੰਡ ਨਹੀਂ ਕਰਨਗੇ ਮੁਲਾਜ਼ਮ। ਕੈਨੇਡਾ 'ਚ ਸਿੱਖਾਂ ਉੱਤੇ ਮੁੜ ਮੰਡਰਾ ਰਿਹਾ ਹੈ ਨਵਾਂ ਖਤਰਾ, ਆਰਸੀਐਮਪੀ ਵੱਲੋਂ ਇੰਦਰਜੀਤ ਸਿੰਘ ਗੋਸਲ ਨੂੰ ਖਤਰੇ ਤੋਂ ਕੀਤਾ ਗਿਆ ਆਗਾਹ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ tv punjab.